ਨਾਮ ਕੀ ਹੈ ਤੁਹਾਡਾ?
ਮੇਰਾ ਨੰਬਰ ਹੀ ਲੱਗਦਾ ਭਾਈ।
ਕਿ- ਕਿ- ਕਿੱਧਰੋਂ ਆ ਰਹੇ ਸੀ ਤੁਸੀਂ? ਕਾਹਦੇ ਤੇ ਸੀਗੇ? ਕਾਹਦੇ ਤੇ? ਮੋਟਰਸਾਈਕਲ ਤੇ ਸੀਗੇ। ਤੇ ਕੀ ਵੱਜਿਆ ਤੁਹਾਡੇ 'ਚ?
ਆ ਵੱਜਿਆ ਜੀ, ਰੇੜਾ ਵੱਜਿਆ ਨਾ।
ਅੱਛਾ, ਮੋਟਰਸਾਈਕਲ ਰੇੜਾ ਵੱਜਿਆ ਵਿੱਚ?
ਉਹ ਇੱਕ ਟਰੱਕ ਵੱਜਿਆ।
ਟਰੱਕ ਵੱਜਿਆ ਹੋਇਆ। ਟਰੱਕ ਵਾਲੇ ਨੂੰ ਸਾਈਡ ਮਾਰ।
राकेश।
ਕਿੱਥੋਂ ਆ ਰਿਹਾ ਸੀਗਾ ਤੂੰ?
दुरा है।
ਕੀ ਸੀ ਤੇਰੇ ਕੋਲ ਕਨਵੇਂਸ? ਕਿਹੜੀ ਤੇ ਸੀਗੇ ਤੁਸੀਂ?
हाँ, मोटरसाइकिल।
ਮੋਟਰਸਾਈਕਲ ਰੇੜੇ ਤੇ ਸੀਗੇ?
हाँ, रेड़े से।
ਚਲਾਉਂਦਾ ਕੌਣ ਸੀਗਾ?
मेरा भाई।
ਤੇ ਥੱਲੇ ਜਿਹੜੇ ਗਿਰੇ ਆ ਬੰਦੇ, ਉਹ ਕੌਣ ਸੀਗੇ?
वो मेरा भाई गिरा है।
ਤੇ ਇੱਕ ਇੱਕ ਬੰਦਾ ਗਿਰਿਆ ਕਿ ਦੋ ਗਿਰੇ ਥੱਲੇ?
एक।
ਕੀ ਵੱਜਾ ਕੀ ਤੁਹਾਡੇ 'ਚ?
ये नहीं पता है।
ਹੈ?
पता नहीं।
ਅੱਛਾ, ਇਹ ਨਹੀਂ ਪਤਾ ਕੀ ਵੱਜਿਆ। ਫਿਰ ਤੁਸੀਂ ਮੋਟਰਸਾਈਕਲ ਦੂਜੇ 'ਚ ਤੁਸੀਂ ਵੱਜੇ ਹੋ, ਤੁਹਾਡਾ ਰੇੜਾ ਵੱਜਾ ਦੂਜੇ ਮੋਟਰਸਾਈਕਲ 'ਚ ਜਿਹੜੇ ਸਰਦਾਰ ਜੀ ਘਾਇਲ ਹੋਏ ਆ ਇੱਕ।
अब नहीं बता सकते, हम चला नहीं रहते, भाई चला रहा था।
अच्छा, भाई चला रहा था, तुम पीछे बैठे हुए थे।
हाँ, हाँ।
ਹੋਇਆ ਵੀ ਜਾਣ ਕੇ ਉੱਥੇ ਪਹੁੰਚੋ ਜੀ। ਸਾਨੂੰ ਇੰਨਾ ਪਤਾ ਲੱਗਾ ਵੀ ਜਾਣ ਕੇ ਇਹ ਆਪਣੇ ਛੇ ਸੱਤ ਨੰਬਰ ਦਾ ਏਰੀਆ ਸੀਗਾ, ਸੱਤ ਨੰਬਰ ਦੇ ਏਰੀਆ ਦੇ ਵਿੱਚ ਐਕਸੀਡੈਂਟ ਹੋਇਆ ਵੀ ਉੱਥੇ ਜਾਣ ਕੇ ਪਹੁੰਚੋ। ਮੈਂ ਥਾਣੇ ਸੀਗਾ।
ਕੋਈ ਬੰਦਾ ਥੱਲੇ ਵੀ ਡਿੱਗਿਆ ਵਾ ਕਹਿੰਦੇ ਉੱਪਰੋਂ।
ਉਹ ਮੈਨੂੰ ਪਤਾ ਨਹੀਂ, ਮੇਰੇ ਤੋਂ ਪਹਿਲਾਂ ਡਿੱਗਿਆ ਕਹਿੰਦੇ, ਉਹਨੂੰ ਲੈ ਗਿਆ ਜੀ ਆਪਣੇ ਸਿਵਲ ਹਸਪਤਾਲ ਚਲਾ ਗਿਆ ਜੀ।
ਸਿਵਲ ਹਸਪਤਾਲ ਲੈ ਗਏ?
ਹਾਂਜੀ ਹਾਂਜੀ ਹਾਂਜੀ। ਇੱਕ ਭੇਜ ਦਿੱਤਾ ਇਹਨਾਂ ਨਾਲ ਦਾ, ਇਹ ਹੁਣ ਅੜੀ ਕਰ ਰਿਹਾ, ਕਹਿੰਦਾ ਮੈਂ ਜਾਣਾ ਨਹੀਂ, ਮੇਰੇ ਪਰਿਵਾਰ ਦੇ ਆਉਣਗੇ, ਮੇਰਾ ਮੋਟਰਸਾਈਕਲ ਖੜਾ ਪਏ, ਉਹਦੇ ਕਰਕੇ ਥੋੜੀ ਦੇਰੀ ਹੋਰ ਆਈ ਹੈ। ਨਹੀਂ ਤਾਂ
ਤੇ ਵੱਜਿਆ ਕਿੱਦਾਂ ਸੀਗਾ, ਕਾਰਨ ਕੀ ਸੀਗਾ, ਕੁਝ ਪਤਾ ਲੱਗਿਆ?
ਕਾਰਨ ਦਾ ਅਜੇ ਕੁਝ ਨਹੀਂ ਪਤਾ ਲੱਗਾ ਜੀ, ਤਫਤੀਸ਼ ਕਰਾਂਗੇ ਫਿਰ ਫਿਰ ਪਤਾ ਲੱਗੂਗਾ ਜੀ। ਜਦੋਂ ਤਿੰਨੇ ਹੀ ਇਹ ਆਪਣੇ ਸਿਹਤਮੰਦ ਹੋ ਗਏ, ਇਹਨਾਂ ਤੋਂ ਪਤਾ ਕਰਾਂਗੇ, ਬਿਆਨ ਲਵਾਂਗੇ ਇਹਨਾਂ ਦੇ ਜੀ।
ਅੱਛਾ ਜੀ।
ਕੋਈ ਗੱਡੀਆਂ ਰੁਕਿਆ ਨਹੀਂ ਹੈਗਾ। ਮੈਂ ਕਿਹਾ ਭਾਜੀ ਉਸ ਵੱਲ ਹਸਪੀਟਲ ਲਾ ਦਿਓ। ਨਹੀਂ ਜੀ, ਅਸੀਂ ਅੱਗੇ ਜਾਣਾ, ਅੱਗੇ ਜਾਣਾ।
ਤੁਸੀਂ ਮੌਕੇ ਤੇ ਤੁਸੀਂ
ਉਹ ਮੌਕੇ ਤੇ ਨਹੀਂ ਭਾਜੀ, ਮੌਕੇ ਤੇ ਪਹਿਲਾਂ ਬਹੁਤ ਖੜੇ ਆਪਾਂ ਤਾਂ ਆਏ ਆ, ਰੁਕੇ ਦੇਖਿਆ ਬੰਦੇ ਜ਼ਖਮੀ ਆ।
ਅੱਛਾ ਜੀ।
ਆਪਾਂ ਉਹਨਾਂ ਨੂੰ ਕਿਹਾ, ਆਟੋ ਵਾਲੇ ਨੂੰ ਕਿਹਾ ਇੱਕ ਨੂੰ, ਨਹੀਂ ਜੀ ਅੱਗੇ ਜਾਣਾ। ਉਸ ਤੋਂ ਹੋਰ ਵੱਧਣ ਤਿੰਨ ਗੱਡੀਆਂ ਰੋਕੀਆਂ, ਨਹੀਂ ਜੀ ਅ- ਅੱਗੇ ਜਾਣਾ ਜੀ, ਸਾਡੇ ਕੋਲ ਟਾਈਮ ਹੈ ਨਹੀਂ।
ਕਿਹਾ ਐਂਬੂਲੈਂਸ ਨੂੰ ਦੋ ਵਾਰ ਫੋਨ ਕਰਕੇ, ਕਹਿੰਦੇ ਸੌਰੀ, ਅਸੀਂ ਆ ਨਹੀਂ ਸਕਦੇ।
ਕਿੰਨੀ ਦੇਰ ਹੋ ਗਈ ਤੁਹਾਨੂੰ ਐਂਬੂਲੈਂਸ?
ਐਂਬੂ- ਐਂਬੂਲੈਂਸ ਨੂੰ ਪੰਦਰਾਂ ਵੀਹ ਮਿੰਟ ਤੋਂ ਅੱਧੇ ਘੰਟੇ ਤੋਂ ਉੱਪਰ ਹੋ ਗਿਆ। ਐਂਬੂਲੈਂਸ ਵਾਲੇ ਕਹਿੰਦੇ ਆਪਣੀ ਪ੍ਰਾਈਵੇਟ ਕਰੋ, ਅਸੀਂ ਨਹੀਂ ਆ ਸਕਦੇ।
ਅੱਛਾ, ਐਂਬੂਲੈਂਸ ਦੇ ਸਾਫ ਜਵਾਬ
ਸਾਫ ਜਵਾਬ ਦੇਤਾ ਭਾਜੀ। ਆਟੋ ਰੋਕਿਆ, ਆਟੋ 'ਚ ਬਿਠਾ ਰਹੇ ਆ ਉਹਨੂੰ।
ਹਜ਼ਾਰਾਂ ਗੱਡੀਆਂ ਲੰਘਦੀਆਂ, ਕੋਈ ਗੱਡੀਆਂ ਰੋਕ ਕੇ ਇਹ ਨਹੀਂ ਕਹਿੰਦਾ ਕਿ ਮੈਨੇ ਛੱਡਿਆ ਨਾ। ਤਿੰਨ ਗੱਡੀਆਂ ਰੋਕੀਆਂ, ਸ਼ੀਸ਼ਾ ਥੱਲੇ ਕਰਕੇ ਉੱਪਰ ਚੜਾਤਾ, ਸ਼ੀਸ਼ਾ ਲੰਘ ਗਏ।
ਮਤਲਬ ਪਬਲਿਕ ਹਜੇ ਵੀ ਡਰਦੀ ਆ।
ਉਹ ਭਾਜੀ ਡਰ ਦੀ ਮਤਲਬ ਦੇਖੋ ਜੀ, ਹੈਲਪ ਤਾਂ ਕਰਨੀ ਚਾਹੀਦੀ ਬੰਦੇ ਦੀ। ਕੋਈ ਬੰਦਾ ਜਦ ਮਰਦਾ ਤੈਨੂੰ ਜੀਵਤ ਹੋ ਸਕਦਾ ਕਿ ਮਤਲਬ ਕਿ ਜਾਂ ਮੌਕੇ ਤੇ ਪਹੁੰਚਾਤਾ ਜਾਵੇ ਹਸਪੀਟਲ। ਕਰਾਓ ਯਾਰ ਭਾਜੀ।
ਕਹਿਣਾ ਚਾਹੁੰਦੇ ਆ ਤੁਸੀਂ ਜਿਹੜਾ ਐਕਸੀਡੈਂਟ ਹੋਇਆ, ਕੀ ਨਾਮ ਆ ਤੁਹਾਡਾ? ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਸ਼ਬੇਗ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਮਲਾ ਹੋਇਆ ਇਹ
ਇਹ ਜੀ ਅਸੀਂ ਨੀਚੇ ਸਾਡੀ ਦੁਕਾਨ ਹੈਗੀ ਸਕਾਈਵੇ ਟਰੈਵਲ ਦੀ, ਤੇ ਦੇਖਿਆ ਅਸੀਂ ਪੁਲ ਤੋਂ ਥੱਲੇ ਸਿੱਧਾ ਹੀ ਬੰਦਾ ਡਿੱਗਿਆ ਤੇ ਅਸੀਂ ਸਿੱਧਾ ਬੰਦੇ ਵੱਲ ਭੱਜੇ ਤੇ ਫਿਰ ਸਤਿਕਾਰਯੋਗ ਮੁਲਾਜ਼ਮ ਸਾਹਿਬ ਹੈਗੇ ਨੇ ਸਾਡੇ ਚੌਂਕ 'ਚ ਹੀ ਖੜਦੇ ਨੇ, ਉਹਨਾਂ ਨੂੰ ਫਿਰ ਫੋਨ ਕੀਤਾ, ਉਹ ਫਟਾਫਟ ਆਪਣੀ ਇੱਕ ਗੱਡੀ ਲੈ ਕੇ ਆਏ। ਪਹਿਲਾਂ ਤਾਂ ਉਹ ਜਿਹੜਾ ਥੱਲੇ ਮਰੀਜ਼ ਡਿੱਗਿਆ ਸੀਗਾ ਉਹਨਾਂ ਨੂੰ ਲੈ ਕੇ ਗਿਰੇ, ਉਹਨਾਂ ਨੂੰ ਲੈ ਕੇ ਗਏ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਦੇਖਿਆ ਕਿ ਪੁਲ ਤੇ ਭੀੜ ਘਟਦੀ ਨਹੀਂ ਪਈ, ਫਿਰ ਸਾਨੂੰ ਪ੍ਰਧਾਨ ਸਾਹਿਬ ਨੂੰ ਤੇ ਸਾਨੂੰ ਪਤਾ ਲੱਗਿਆ। ਪ੍ਰਧਾਨ ਸਾਹਿਬ ਕਹਿੰਦੇ ਚੱਲ ਆ ਇੱਕ ਮਿੰਟ ਪੁਲ ਤੇ ਜਾ ਕੇ। ਪੁਲ ਤੇ ਆਏ ਤੇ ਸਮਝ ਇੱਥੇ ਆ ਕੇ ਦੇਖਿਆ ਤੇ ਹੋਰ ਹੀ ਜ਼ਿਆਦਾ ਕੰਮ ਖਰਾਬ ਹੋਇਆ। ਮੈਂ ਐਂਬੂਲੈਂਸ ਨੂੰ
ਇਹ ਕੀ ਕੀ ਲੱਗਦਾ ਤੁਹਾਨੂੰ ਮਾਮਲਾ ਵੀ ਕੀ ਮਾਮਲਾ ਹੋ ਸਕਦਾ, ਕਿੱਦਾਂ ਹੋਇਆ ਹੋ ਸਕਦਾ?
ਇਹ ਜੀ ਜਿੱਥੇ ਤੱਕ ਉੱਥੋਂ ਦੀ ਮੁੰਡਾ ਇੱਕ ਆ ਰਿਹਾ ਸੀ, ਉਹਨੇ ਮੈਨੂੰ ਦੱਸਿਆ, ਕਹਿੰਦਾ ਇਹ ਟਿੱਪਰ ਨੇ ਹਿੱਟ ਕੀਤਾ ਆਹ ਵਾਲੀ ਗੱਡੀ ਨੂੰ, ਉਹ ਟਿੱਪਰ ਵਾਲੇ ਕੋਲੋਂ ਸੰਭਾਲਿਆ ਨਹੀਂ ਗਿਆ।
ਮੋਟਰਸਾਈਕਲ ਰੇੜੇ ਨੂੰ ਮਤਲਬ?
ਰੇੜੇ ਨੂੰ ਤੇ ਮੋਟਰਸਾਈਕਲ ਨੂੰ।
ਅੱਛਾ ਜੀ।
ਉਹ ਜਦੋਂ ਹਿੱਟ ਕੀਤਾ ਆ ਤੇ ਮੋਟਰਸਾਈਕਲ ਦੇ ਉੱਤੇ ਜਿਹੜਾ ਬੰਦਾ ਚਲਾ ਰਿਹਾ ਸੀ ਰੇੜੇ ਦੇ ਉੱਤੇ, ਉਹ ਰੇੜੇ ਵਾਲੇ ਤੇ ਹਿੱਟ ਹੋਈ ਤੇ ਰੇੜੇ ਵਾਲਾ ਇੱਕ ਬੰਦਾ ਥੱਲੇ ਚਲੇ ਗਿਆ ਤੇ ਇੱਕ ਬੰਦਾ ਫੱਟੜ ਹੋ ਕੇ ਉੱਥੇ ਹੀ ਡਿੱਗ ਗਿਆ ਤੇ ਇੱਕ ਆ ਸਰਦਾਰ ਜੀ ਦੇਖਿਆ ਉੱਪਰ ਆ ਕੇ ਤੇ ਹੁਣ ਲੰਮੇ ਪਏ ਹੋਏ ਆ।
ਇਹਨਾਂ ਦਾ ਕੋਈ ਨਾਮ ਪਤਾ ਜਾਂ ਕੋਈ ਐਡਰੈਸ ਪਤਾ ਲੱਗਿਆ ਤੁਹਾਨੂੰ?
ਇਹ ਰਾਹੋਂ ਰੋਡ ਚੁੰਗੀ ਤੇ ਰਹਿੰਦੇ ਕੋਈ।
ਇਹ ਉੱਦਾਂ ਕਹਿੰਦੇ, ਉੱਦਾਂ ਕਹਿ ਰਹੇ ਆ ਕਿ ਰਾਹੋਂ ਰੋਡ ਮਿਹਰਬਾਨ ਚੁੰਗੀ ਤੇ ਰਹਿੰਦੇ ਨੇ ਇਹ।
ਤੇ ਕਿੱਥੇ ਜੌਬ ਜੂਬ ਕਰਦੇ, ਕੁਝ ਦੱਸਿਆ ਇਹਨਾਂ ਨੇ?
ਇਹਨਾਂ ਨੇ ਹਲੇ ਕੁਛ ਨਹੀਂ ਦੱਸਿਆ, ਹਲੇ ਬਹੁਤ ਬੁਰੀ ਹਾਲਤ ਦੇ ਵਿੱਚ ਨੇ ਵਿਚਾਰੇ ਦਾ ਮੋਬਾਈਲ ਵੀ ਲੈ ਗਏ ਆ।
ਉਹਦਾ ਮੋਬਾਈਲ ਵੀ ਲੱਭਦਾ, ਪ- ਦੇਖ ਲਓ, ਪੁੱਛ ਲਓ ਉਹ ਕਿਤੇ।
ਤੇ ਐਂਬੂਲੈਂਸ ਐਂਬੂਲੈਂਸ ਨੂੰ ਕਾਲ
ਆਈ ਨਹੀਂ ਐਂਬੂਲੈਂਸ, ਆਈ ਨਹੀਂ, ਪੁਲਿਸ ਵਾਲੇ ਪੀਸੀਆਰ ਵਾਲੇ।
ਐਂਬੂਲੈਂਸ ਨੂੰ ਨਹੀਂ ਨਹੀਂ ਐਂਬੂਲੈਂਸ ਨੂੰ ਕੀਤਾ ਸੀ ਅਸੀਂ ਫੋਨ ਤੇ ਜਦੋਂ ਫਿਰ ਮੈਨੂੰ ਪਤਾ, ਫਿਰ ਸਾਡੇ ਮੁਲਾਜ਼ਮ ਸਾਹਿਬ ਜਿਹੜੇ ਚੌਂਕ 'ਚ ਖੜ੍ਹਦੇ ਉਹਨਾਂ ਨੂੰ ਵੀ ਫੋਨ ਕਰਤੇ। ਫਿਰ ਮੈਂ ਪੀਸੀਆਰ ਉਹ ਐਂਬੂਲੈਂਸ ਨੂੰ ਫਿਰ ਮੈਂ ਕੈਂਸਲ ਕਰ ਦਿੱਤਾ ਸੀਗਾ, ਕਿਉਂਕਿ ਫਿਰ ਮੈਨੂੰ ਪਤਾ ਨਹੀਂ ਸੀਗਾ ਪੁਲ ਦੇ ਉੱਤੇ ਵੀ ਇਹ ਕੁਝ ਹੋਇਆ ਹੋਇਆ ਵਾਕਿਆ। ਫਿਰ ਐਂਬੂਲੈਂਸ ਮੈਂ ਕੈਂਸਲ ਕਰਕੇ ਪੀਸੀਆਰ ਵਾਲੀ ਗੱਡੀ ਆ ਗਈ ਸੀਗੀ, ਫਿਰ ਉਹਦੇ ਗੱਡੀ 'ਤੇ ਹੀ ਭੇਜ ਦਿੱਤਾ ਸੀਗਾ।